ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਸਾਤਰ ਚੋਰਨੀਆਂ। ਤੁਹਾਨੂੰ ਦੱਸ ਦਈਏ ਕਿ ਬੜੇ ਹੀ ਸਾਤਰ ਤਰੀਕੇ ਦੇ ਨਾਲ ਇੱਕ ਵੱਡੇ ਪਰਸ ਦੇ ਵਿੱਚੋਂ ਜਿਹੜੇ ਆ ਪੈਸੇ ਕੱਢ ਲਏ ਜਾਂਦੇ ਨੇ ਤੇ ਕਿੱਦਾਂ ਕੱਢ ਲਏ ਜਾਂਦੇ ਨੇ, ਉਹ ਵੀ ਤੁਹਾਨੂੰ CCTV footage ਦਿਖਾਉਂਦੇ ਆ। ਤੁਹਾਨੂੰ ਦੱਸ ਦਈਏ ਕਿ ਇਹ ਜੋ ਭੈਣ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ, ਇਹ ਆਪਣੀ ਬੁਟੀਕ ਦੇ ਲਈ ਲਾਈਨਿੰਗ ਦਾ ਕੱਪੜਾ ਲੈਣ ਦੇ ਲਈ ਇਸ ਦੁਕਾਨ ਤੇ ਉੱਤੇ ਪਹੁੰਚਦੀ ਹੈ ਤੇ ਜਦੋਂ ਇਸ ਦੁਕਾਨ ਦੇ ਉੱਤੇ ਉਹ ਲਾਈਨਿੰਗ ਲੈਣ ਦੇ ਲਈ ਅੱਗੇ ਵਧਦੀ ਹੈ ਤੇ ਉੱਥੇ ਦੋ ਸਾਤਰ ਚੋਰਨੀਆਂ, ਦੋ ਔਰਤਾਂ ਜਿਹੜੀਆਂ ਨੇ ਆ ਜਾਂਦੀਆਂ ਨੇ ਤੇ ਬੜੀ ਹੀ ਸਾਤਰਤਾ ਦੇ ਨਾਲ ਜੋ ਹੈਂਡ ਬੈਗ ਆ ਇਹਨਾਂ ਦਾ, ਇਹਦੇ ਵਿੱਚੋਂ ਪੈਸਿਆਂ ਵਾਲਾ ਪਰਸ ਆ ਜਿਹੜਾ ਉਹ ਕੱਢ ਲਿਆ ਜਾਂਦਾ ਆ ਤੇ ਉਹਦੀਆਂ ਤਸਵੀਰਾਂ ਜਿਹੜੀਆਂ CCTV footage ਵੀ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ। ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਸਵੀਰਾਂ ਇਹ Dhariwal ਦੀਆਂ ਦੱਸੀ ਜਾ ਰਹੀਆਂ ਨੇ। ਗੋਲਡੀ ਵੀਰੇ ਦੀ ਦੁਕਾਨ ਹੈ ਜਿੱਥੇ ਕਿ ਇਹਨਾਂ ਚੋਰਨੀਆਂ ਵੱਲੋਂ ਇਹ ਜਿਹੜਾ ਆ ਕੰਮ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਸਰੇਆਮ ਜਿਹੜਾ ਆ ਇਹ ਦੋ ਲੜਕੀਆਂ ਉਸ ਭੈਣ ਦੇ ਕੋਲ ਖੜੀਆਂ ਨੇ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖੋਗੇ ਕਿ ਕਿੱਡੀ ਸਾਤਰ ਤਰੀਕੇ ਦੇ ਨਾਲ ਜਿਹੜਾ ਆ ਇਹ ਕੱਪੜਾ ਇਹਨਾਂ ਨੇ ਲਿਆ ਆ ਤੇ ਕੱਪੜੇ ਨੂੰ ਦੇਖਦਿਆਂ ਦੇਖਦਿਆਂ ਜਿਹੜਾ ਆ ਕੱਪੜਾ ਹੱਥ ਦੇ ਉੱਤੇ ਪਾ ਲੈਣਾ ਤੇ ਦੂਸਰਾ ਹੱਥ ਆ ਜਿਹੜਾ ਉਹ ਦੇਖੋ, ਇਹ ਦੇਖੋ, ਇਹ ਕੱਪੜਾ ਨਹੀਂ, ਇਹ ਬੈਗ ਦੇ ਵਿੱਚ ਹੱਥ ਪਾਇਆ ਆ ਤੇ ਬੈਗ 'ਚ ਹੱਥ ਪਾਉਣ ਦੇ ਨਾਲ ਹੀ ਜਿਹੜਾ ਆ ਆਪਣਾ ਕੰਮ ਕੱਢਣ ਦਾ ਤਰੀਕਾ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਤਰੀਕੇ ਦੇ ਨਾਲ ਬੈਗ ਦੇ ਵਿੱਚੋਂ ਪੈਸੇ ਕੱਢਣੇ ਜਾਂ ਪੈਸਿਆਂ ਦਾ ਪਰਸ ਕੱਢਣਾ ਬੜੀ ਹੀ ਸਾਤਰਤਾ ਦੇ ਨਾਲ, ਫਿਰ ਜਿਹੜਾ ਆ ਉਹ ਹੱਥ ਦੇ ਉੱਤੇ ਪਾ ਕੇ ਦੂਜੇ ਪਾਸੇ ਨੂੰ ਤੁਸੀਂ ਦੇਖਦੇ ਪਏ ਹੋ, ਬੜੀ ਸਾਤਰ ਤਰੀਕੇ ਦੇ ਨਾਲ ਜਿਹੜਾ ਆ ਬੈਗ ਦੇ ਵਿੱਚ ਹੱਥ ਪਾਇਆ ਜਾ ਰਿਹਾ ਆ ਪੈਸੇ ਕੱਢਣ ਦੇ ਲਈ ਤੇ ਲਓ ਜੀ, ਲੱਗਦਾ ਆ ਕੰਮ ਹੋ ਗਿਆ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਬੜੀ ਸਾਤਰਤਾ ਦੇ ਨਾਲ ਜੇਕਰ ਤੁਸੀਂ ਕਿਸੇ ਦੁਕਾਨ ਤੇ ਉੱਤੇ ਕੋਈ ਖਰੀਦੋ ਫਰੋਖਤ ਕਰਨ ਜਾਂਦੇ ਹੋ ਤਾਂ ਆਪਣੇ ਸਮਾਨ ਦਾ ਧਿਆਨ ਜ਼ਰੂਰ ਰੱਖੋ, ਬੈਗਾਂ ਦਾ ਧਿਆਨ ਰੱਖੋ, ਪਰਸਾਂ ਦਾ ਧਿਆਨ ਰੱਖੋ ਤੇ ਆਪਣੇ ਪੈਸੇ ਧੇਲੇ ਦਾ ਵੀ ਧਿਆਨ ਰੱਖੋ ਤਾਂ ਕਿ ਤੁਹਾਡੇ ਨਾਲ ਵੀ ਇਦਾਂ ਦੀ ਲੁੱਟ ਨਾ ਹੋ ਜਾਵੇ। ਚੰਗੀਆਂ ਭਲੀਆਂ ਬੀਬੀਆਂ ਸਾਤਰ ਚੋਰ ਨਿਕਲੀਆਂ। ਦੇਖਦੇ ਪਏ ਹੋ ਤਸਵੀਰਾਂ ਤੁਸੀਂ DPC Punjabi ਤੇ।
ਹਾਂਜੀ ਸਰ, ਮੇਰਾ ਨਾਮ ਗੁਰਦੀਪ ਕੌਰ ਆ। ਇਹ ਹੈਗੀ ਹੈ ਗੋਲਡੀ ਵੀਰ ਜੀ ਹੁਣਾਂ ਦੀ ਦੁਕਾਨ। ਮੈਂ ਇਹਨਾਂ ਦੀ ਦੁਕਾਨ ਤੇ ਰੋਜ਼ ਆਈਦਾ ਵਾ ਤਕਰੀਬਨ ਲਾਈਨਿੰਗਾਂ ਲੈਣ। ਅੱਜ ਵੀ ਮੈਂ ਦੁਪਹਿਰ ਦੇ 3 ਕੁ ਵਜੇ ਸੀਗੇ ਮੈਂ ਆਈ ਸੀ ਲਾਈਨਿੰਗਾਂ ਲੈਣ। ਬੁਟੀਕ ਦਾ ਕੰਮ ਆ ਸਾਡਾ ਤੇ ਮੈਂ ਲਾਈਨਿੰਗਾਂ ਲੈਣ ਆਈ ਸੀ ਇਹਨਾਂ ਕੋਲ। ਤੇ ਇਹ ਦੀਦੀ ਮੈਨੂੰ ਲਾਈਨਿੰਗਾਂ ਦਿਖਾਉਂਦੇ ਸੀਗੇ, ਪਿੱਛੇ ਬੈਗ ਤੇ ਪਈਆਂ ਇਹਨਾਂ ਨੇ। ਤੇ ਮੈਂ ਉੱਥੇ ਲਾਈਨਿੰਗਾਂ ਵੇਖਣ ਦੀ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਮੇਰੇ ਬੈਗ 'ਚੋਂ ਪਰਸ ਕੱਢ ਲਿਆ, ਮਤਲਬ ਕਿ ਨਾ ਉਹ 'ਚ ਤਕਰੀਬਨ ਤਕਰੀਬਨ 25-26 ਹਜ਼ਾਰ ਰੁਪਇਆ ਸੀਗਾ ਇਹਦੇ ਕਰੀਬ। ਤੇ ਬਸ ਅਸੀਂ ਉਸੇ ਦੇ ਰਿਗਾਰਡਿੰਗ ਇੱਥੇ ਆਏ ਇਹਨਾਂ ਦੀ ਸ਼ਾਪ ਤੇ। ਫਿਰ CCTV camera check ਕੀਤਾ ਨਾ ਤੇ ਦੇਖਿਆ ਉੱਥੇ ਉਹਨਾਂ ਨੂੰ ਲੇਡੀਜ਼ ਦਾ ਦਿਸਿਆ ਸਾਨੂੰ ਬਕਾਇਦਾ, ਉਹਨਾਂ ਨੇ ਮੇਰੇ ਬੈਗ 'ਚੋਂ ਮਤਲਬ ਕਿ ਪਰਸ ਕੱਢਿਆ।
ਤੇ 25,000, 25-26 ਦੇ ਹਜ਼ਾਰ ਕਰੀਬ ਹੋਣੇ ਆ ਭਾਜੀ ਕੈਸ਼ ਸਾਡੇ।
ਕੀ ਤੋਂ 26,000
ਹਾਂਜੀ।
ਕੋਈ ਤੁਸੀਂ ਪੁਲਿਸ ਕੰਪਲੇਂਟ Dhariwal ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ?
ਹਾਂਜੀ, ਗਏ ਸੀ ਮੇਰੇ ਹਸਬੰਡ ਸ਼ਾਮੀ, ਉਹ ਥੋੜੇ ਬਿਜ਼ੀ ਸੀਗੇ, ਉਹ ਕਹਿੰਦੇ ਸਵੇਰੇ ਆਇਓ। ਮੇ ਵੀ ਸ਼ਾਇਦ ਉਹਨਾਂ ਨੇ ਕੰਪਲੇਂਟ ਲੈ ਕੇ ਰੱਖ ਲਈ ਹੈ ਜਾਂ ਸਵੇਰੇ ਉਹਨਾਂ ਨੇ ਫਿਰ ਬੁਲਾਇਆ ਵਾ। ਹੁਣ ਇਹਦਾ ਤਾਂ ਨਹੀਂ, ਮੁੰਸ਼ੀ ਸਾਹਿਬ ਮਿਲੇ ਸੀਗੇ ਉੱਥੇ, ਹੋਰ ਕੋਈ ਹੈ ਨਹੀਂ, SHO ma'am ਹੈ ਨਹੀਂ ਸੀ ਉੱਥੇ। ਜਲਦ ਇਹਨਾਂ ਨੂੰ ਫੜਿਆ ਗਿਆ। ਸਾਡੇ ਹੱਕ ਹਲਾਲ ਦੀ ਕਮਾਈ ਆ, ਅਸੀਂ ਸਾਰਾ ਦਿਨ ਮਿਹਨਤ ਕਰੀਦੀ ਆ ਇੰਨੀ, ਤੇ ਇਹ ਆ ਕੇ ਮਿੰਟ 'ਚ ਲੈ ਕੇ ਗਈਆਂ। ਇਦਾਂ ਤਾਂ ਫਿਰ ਔਖਾ ਹੀ ਆ ਸ਼ਹਿਰ 'ਚ, ਇਦਾਂ ਤਾਂ ਫਿਰ ਘੁੰਮ ਹੀ ਨਹੀਂ ਸਕਦਾ ਕੋਈ ਬੰਦਾ, ਸੇਫ ਹੀ ਨਹੀਂ ਆ।
ਅਸੀਂ ਗੋਲਡੀ ਦੁਪੱਟਾ ਹਾਊਸ ਤੋਂ ਆ। ਸਾਡੇ ਕੋਲ ਇਹ ਕਸਟਮਰ ਆਏ ਸੀ, ਰੈਗੂਲਰ ਦੇ ਸਾਡੇ ਕਸਟਮਰ ਆ, ਸਾਡੇ ਕੋਲ ਸਮਾਨ ਵਗੈਰਾ ਲੈਣ ਆਉਂਦੇ ਆ। ਮੈਂ ਇਹਨਾਂ ਨੂੰ ਸਮਾਨ ਦੇਣ ਪਿੱਛੇ ਗਈ ਆ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਇਹਨਾਂ ਦੇ ਪਰਸ ਚੋਂ ਪਰਸ ਕੱਢ ਲਿਆ, ਬੈਗ ਵਿੱਚੋਂ ਪਰਸ ਕੱਢ ਲਿਆ ਤੇ ਨਾਲ ਹੀ ਚਲੇ ਗਈਆਂ। ਕੁਛ ਵੀ ਨਹੀਂ ਲਿਆ ਉਹਨਾਂ ਨੇ ਤੇ ਚਲੇ ਗਈਆਂ। ਤੇ ਅਸੀਂ ਮੰਗ ਇਹੀ ਕਰਨੇ ਆ ਕਿ ਕਸਟਮਰ ਨੇ ਤੇ ਆਉਣਾ ਹੀ ਹੁੰਦਾ ਤੇ ਇਹੋ ਜਿਹੀਆਂ ਚੋਰ ਲੋਕਾਂ ਤੇ ਮਤਲਬ ਕਾਬੂ ਕੀਤਾ ਪਾਇਆ ਜਾਏ ਤਾਂ ਕਿ ਇਹੋ ਜਿਹੇ ਜਿਹੜੇ ਕਸਟਮਰ ਨੂੰ ਖਰਾਬ ਕਰਦੀਆਂ ਨਾ ਹੋਣ, ਇਹੋ ਜਿਹਾ ਕੰਮ ਚੋਰੀ ਚਾਰੀ ਰੋਕੀ ਜਾਏ। ਘਟਨਾ ਕਦੀ ਇਸ ਤਰ੍ਹਾਂ ਨਹੀਂ ਹੋਇਆ।